ਜ਼ਿਲ੍ਹਾ ਖੇਤੀਬਾੜੀ ਵਿਭਾਗ ਦੀ ਟੀਮ ਨੇ ਇੱਕ ਪਿੰਡ ਚੁੰਨੂ ਦੇ ਵਿੱਚ ਇੱਕ ਘਰ ਤੇ ਛਾਪਾ ਮਾਰ ਕੇ ਲਗਭਗ 20 ਲੱਖ ਰੁਪਏ ਦੇ ਬੀਜ ਤੇ ਖਾਦ ਬਰਾਮਦ ਕੀਤੀ ਹੈ। ਇਸ ਕਾਰਵਾਈ ਤੋਂ ਬਾਅਦ ਵਿਭਾਗ ਨੇ ਸਟੋਰ ਨੂੰ ਸੀਲ ਕਰਕੇ ਸਾਰਾ ਸਮਾਨ ਲੰਬੀ ਪੁਲਿਸ ਨੂੰ ਸੌਂਪ ਦਿੱਤਾ ਹੈ। ਜ਼ਿਲ੍ਹਾ ਖੇਤੀਬਾੜੀ ਦੇ ਦਫ਼ਤਰ ਦੇ ਏਡੀਓ ਹੈੱਡ ਅਤੇ ਬਲਾਕ ਖੇਤੀਬਾੜੀ ਅਫਸਰ ਵਿਜੇ ਸਿੰਘ ਨੇ ਦੱਸਿਆ ਹੈ ਕਿ ਇਹ ਕਾਰਵਾਈ ਗੁਣਵੱਤਾ ਨਿਯੰਤਰਣ ਟੀਮ ਨੂੰ ਰੂਟੀਨ ਦੀ ਜਾਂਚ ਦੌਰਾਨ ਜਿਹੜੀ ਕੀਤੀ ਗਈ ਹੈ। ਟੀਮ ਨੂੰ ਇਹ ਜਾਣਕਾਰੀ ਮਿਲੀ ਸੀ ਕਿ ਰਕੇਸ਼ ਕੁਮਾਰ ਦਾ ਨਾਮ ਦਾ ਇੱਕ ਵਿਅਕਤੀ, ਜਿਸ ਦੇ ਕੋਲ ਸਿਰਫ ਕੀਟਨਾਸ਼ਕ ਵੇਚਣ ਦਾ ਹੀ ਲਾਇਸੈਂਸ ਹੈ, ਉਸ ਨੇ ਅਣਅਧਿਕਾਰਿਕ ਤੌਰ ਤੇ ਆਪਣੇ ਘਰ ਦੇ ਵਿੱਚ ਵੱਡੀ ਮਾਤਰਾ 'ਚ ਖਾਦ ਤੇ ਬੀਜ ਸਟੋਰ ਕੀਤੇ ਨੇ। ਜਾਂਚ ਦੇ ਦੌਰਾਨ ਇਹ ਦੋਸ਼ ਸਹੀ ਪਾਏ ਗਏ ਅਤੇ ਸਾਰਾ ਸਮਾਨ ਖੇਤੀਬਾੜੀ ਵਿਭਾਗ ਵੱਲੋਂ ਜ਼ਬਤ ਕਰ ਲਿੱਤਾ ਗਿਆ।
ਮਹਿਕਮੇ ਨਾਲ ਸੰਬੰਧਿਤ।
ਮੈਂ ਸੁਖਵਿੰਦਰ ਸਿੰਘ, ਖੇਤੀਬਾੜੀ ਵਿਕਾਸ ਅਫਸਰ, ਦਫ਼ਤਰ ਮੁੱਖ ਖੇਤੀਬਾੜੀ ਅਫਸਰ ਸ਼੍ਰੀ ਮੁਕਤਸਰ ਸਾਹਿਬ ਤੋਂ ਜੀ।
ਜੀ ਸਰ, ਜਿਹੜੀ ਰੇਡ ਕੀਤੀ ਗਈ ਹੈ, ਕਿਸ ਤਰ੍ਹਾਂ ਦੀ ਰੇਡ ਹੈ, ਕੀ ਕੀ ਕਿਹੜੀਆਂ ਕਿਹੜੀਆਂ ਟੀਮਾਂ ਤੁਹਾਡੇ ਕੋਲ ਸਪੈਸ਼ਲ ਸੂਚਨਾ ਦੇ ਆਧਾਰ ਤੇ ਰੇਡ ਹੋਈ ਹੈ ਜਾਂ ਫਿਰ ਕਿਸ ਦਾਇਰੇ ਦੇ ਵਿੱਚੋਂ ਕਿਸ ਤਰ੍ਹਾਂ ਦੀ ਰੇਡ ਰਹੀ ਹੈ?
ਬਲਾਕ ਲੰਬੀ ਦੀ ਜਿਹੜੀ ਕੁਆਲਿਟੀ ਕੰਟਰੋਲ ਦੀ ਸਾਡੀ ਟੀਮ ਹੈ, ਉਹ ਰੂਟੀਨ ਦੀ ਤਰ੍ਹਾਂ ਪਿੰਡਾਂ ਦੇ ਵਿੱਚ ਜਿਹੜੀਆਂ ਸਾਡੀਆਂ ਖੇਤੀਬਾੜੀ ਇਨਪੁਟਸ ਦੀਆਂ ਦੁਕਾਨਾਂ, ਉਹਨਾਂ ਤੇ ਰੈਗੂਲਰ ਚੈਕਿੰਗ ਕਰਦੇ ਰਹਿੰਦੇ ਆ। ਉਹ ਰਾਊਂਡ ਤੇ ਸੀ। ਕਿਸੇ ਫੀਲਡ ਦੇ ਵਿੱਚੋਂ ਇਨਫੋਰਮੇਸ਼ਨ ਮਿਲੀ ਸੀ ਕਿ ਪਿੰਡ ਚੰਨੂ ਦੇ ਵਿੱਚ ਇੱਕ ਡੀਲਰ ਹੈ ਸਿੰਗਲਾ ਪੈਸਟ ਦੇ ਨਾਮ ਤੇ, ਉਹਨਾਂ ਨੇ ਅਨਆਥੋਰਾਈਜ਼ਡ ਫਰਟੀਲਾਈਜ਼ਰ ਕਿਸੇ ਘਰ ਦੇ ਵਿੱਚ ਸਟੋਰ ਕਰਕੇ ਰੱਖੀ ਹੋਈ ਹੈ। ਉਹਨਾਂ ਨੇ ਅਚਨਚੇਤ ਚੈਕਿੰਗ ਕੀਤੀ ਸੀ ਔਰ ਚੈਕਿੰਗ ਦੌਰਾਨ ਸਾਰਾ ਰਿਕਾਰਡ ਦੇਖਣ ਤੋਂ ਬਾਅਦ ਪਾਇਆ ਗਿਆ ਕਿ ਇਹ ਵਾਲਾ ਜੋ ਡੀਲਰ ਹੈ, ਫਰਟੀਲਾਈਜ਼ਰ ਔਰ ਸੀਡ ਦਾ ਉਹਦੇ ਕੋਲੇ ਲਾਇਸੈਂਸ ਹੈ ਨਹੀਂ ਔਰ ਬਿਨਾਂ ਲਾਇਸੈਂਸ ਉਹ ਫਰਟੀਲਾਈਜ਼ਰ ਦੀ ਸੇਲ ਕਰ ਰਹੇ ਸੀ। ਜਦੋਂ ਸਾਰਾ ਸਟਾਕ ਇਹ ਦੇਖਿਆ ਗਿਆ ਤਾਂ ਕਾਫੀ ਤਾਦਾਦ ਦੇ ਵਿੱਚ, ਬਲਕ ਦੇ ਵਿੱਚ ਫਰਟੀਲਾਈਜ਼ਰ ਹੈ ਵੱਖ-ਵੱਖ ਤਰ੍ਹਾਂ ਦੇ ਉਹ ਪਾਏ ਗਏ।
ਕਿੰਨੀ ਸਰ ਇਸ ਦੀ ਕੀਮਤ ਕਿੰਨੀ ਕੁ ਹੋ ਸਕਦੀ ਹੈ ਜਿਹੜਾ ਮਾਲ?
ਅਜੇ ਫਿਲਹਾਲ ਅਸੀਂ ਸਾਰਾ ਜਿੰਨਾ ਵੀ ਸਟਾਕ ਹੈ ਉਹਦੀ ਇੱਕ ਇਨਵੈਂਟਰੀ ਬਣਾ ਕੇ ਉਹਦੀ ਕੈਲਕੂਲੇਸ਼ਨ ਕਰ ਰਹੇ ਹਾਂ, ਪਰ ਪੂਰੀ ਕੀਮਤ ਦਾ ਅਜੇ ਤੱਕ ਅੰਦਾਜ਼ਾ ਉਹਦੀ ਸਾਰੀ ਕੈਲਕੂਲੇਸ਼ਨ ਤੋਂ ਬਾਅਦ ਹੀ ਲੱਗੇਗਾ।
ਕੀ ਨਾਮ ਹੈ ਸਰ ਇਸ ਜੋ ਦੁਕਾਨ ਦਾ ਮਾਲਕ ਹੈ ਪੈਸਟੀਸਾਈਡ ਦਾ, ਕਿੱਥੋਂ ਦਾ ਰਹਿਣ ਵਾਲਾ ਹੈ, ਕਿੰਨੇ ਟਾਈਮ ਤੋਂ ਦੁਕਾਨ ਚਲਾ ਰਿਹਾ ਹੈ?
ਪਿੰਡ ਚੰਨੂ ਦਾ ਹੈ, ਸਿੰਗਲਾ ਪੈਸਟ ਦੇ ਨਾਮ ਤੇ, ਔਰ ਇਹਨਾਂ ਕੋਲ ਇਨਸੈਕਟੀਸਾਈਡ ਦਾ ਲਾਇਸੈਂਸ ਕਾਫੀ ਪੁਰਾਣਾ ਹੈ। 2000 ਅਰਾਊਂਡ ਅਬਾਊਟ 2012 ਤੋਂ ਇਹ ਇਨਸੈਕਟੀਸਾਈਡ ਦਾ ਕੰਮ ਕਰ ਰਹੇ ਆ, ਬਟ ਜਿਹੜਾ ਫਰਟੀਲਾਈਜ਼ਰ ਦਾ ਉਹ ਬਿਨਾਂ ਲਾਇਸੈਂਸ ਤੋਂ ਸੇਲ ਪਰਚੇਸ ਕਰ ਰਹੇ ਸੀ।
ਸਰ, ਕਿੰਨੇ ਕੁ ਟਾਈਮ ਤੋਂ ਇਹ ਅਵੈਧ ਜਿਹੜਾ ਗੋਦਾਮ ਵੀ ਤੁਸੀਂ ਦੱਸ ਰਹੇ ਹੋ ਵੀ ਮਹਿਕਮੇ ਦੀ ਨਿਗਾਹ ਦੇ ਵਿੱਚ ਇਹ ਅਵੈਧ ਗੋਦਾਮ ਹੈ, ਕਿਸ ਤਰ੍ਹਾਂ ਦੇਖਦੇ ਹੋ?
ਇਹ ਜਿੰਨਾ ਸਟਾਕ ਦੇਖਿਆ ਗਿਆ ਉਹਦੇ ਤੋਂ ਇਹ ਪਤਾ ਲੱਗਾ ਰੀਸੈਂਟਲੀ ਕੋਈ ਥੋੜੇ ਸਮੇਂ ਤੋਂ ਹੀ ਇਹਨਾਂ ਨੇ ਕਿਤੇ ਸਟੋਰ ਕਰਨਾ ਸ਼ੁਰੂ ਕੀਤਾ ਹੈ, ਕਿਉਂਕਿ ਪਹਿਲਾਂ ਡਿਪਾਰਟਮੈਂਟ ਰੈਗੂਲਰਲੀ ਇਹਨਾਂ ਦੇ ਸੈਂਪਲਿੰਗ ਵੀ ਕਰਦਾ ਰਿਹਾ, ਉਦੋਂ ਤਾਂ ਕਦੇ ਇੱਦਾਂ ਦਾ ਮਾਮਲਾ ਧਿਆਨ ਦੇ ਵਿੱਚ
ਕੀ ਨਾਮ ਹੈ, ਕਿਹੜੇ ਮਹਿਕਮੇ ਨਾਲ ਸੰਬੰਧਿਤ?
ਮੈਂ ਖੇਤੀਬਾੜੀ ਵਿਭਾਗ ਤੋਂ ਵਿਜੇ ਸਿੰਘ, ਬਲਾਕ ਖੇਤੀਬਾੜੀ ਅਫਸਰ ਲੰਬੀ।
ਜੀ ਸਰ, ਰੇਡ ਕੀਤੀ ਹੈ।